ਰੋਡ ਕਿਸੇ ਨੂੰ ਦਿਖਦਾ? ਇੱਥੇ ਢਾਬਾ ਆਇਆ ਇੱਕ। ਸਤਿ ਸ੍ਰੀ ਅਕਾਲ ਦੋਸਤੋ, ਲੁਧਿਆਣੇ ਤੋਂ ਚੱਲੇ ਸੀ ਸ਼ਾਮੀ 6 ਵਜੇ ਤੇ ਹੁਣ ਪਹੁੰਚੇ ਡਲਹੌਜੀ ਤੇ ਪੰਜਾਬ ਦੇ ਬਾਰਡਰ ਥੋੜ੍ਹਾ ਜਿਹਾ ਪਿੱਛੇ, ਜਿੱਥੇ ਪੈ ਰਿਹਾ ਬਹੁਤ ਜ਼ਿਆਦਾ ਮੀਂਹ। ਤੇ ਇੱਥੇ ਆ ਗਈਆਂ ਦੋ ਸੜਕਾਂ, ਤੁਸੀਂ ਦੇਖ ਰਹੇ ਹੋ, ਉਰਲੀ ਪੰਜਾਬ ਦੀ ਤੇ ਪਰਲੀ ਹੈਗੀ ਹਿਮਾਚਲ ਦੀ। ਤੇ ਆਪਾਂ ਇਹੀ ਰਾਹ ਤੋਂ ਜਾਣਾ ਹੈ ਸੱਚ ਪਾਸ, ਬਹੁਤ ਹੀ ਖਤਰਨਾਕ ਤੇ ਜੋ ਕਿ ਡੇਂਜਰਸ ਰਸਤਾ ਹੈ। ਤੇ ਸਾਥੀਓ, ਡਲਹੌਜੀ ਤੋਂ ਤੁਰੇ ਸੀ ਸਵੇਰੇ 9 ਕੁ ਵਜੇ ਤੇ ਅਸੀਂ ਪੈ ਗਏ ਹੁਣ ਗਲਤ ਰਾਹ, ਜਿਹੜਾ ਕਿ ਉੱਪਰ ਚੰਬੇ ਨੂੰ ਜਾਂਦਾ ਸੀ। ਅਸਲ ਵਿੱਚ ਜਾਣਾ ਅਸੀਂ ਇਸ ਰਾਹ ਤੋਂ ਜਿੱਥੇ ਅਸੀਂ ਖੜ੍ਹੇ ਹਾਂ। ਤੇ ਇਹ ਰਾਹ ਹੈਗਾ ਚਮੇਰਾ ਪਾਵਰ ਸਟੇਸ਼ਨ, ਜਿੱਥੇ ਕਿ ਇੱਕ ਬਹੁਤ ਹੀ ਵਧੀਆ ਡੈਮ ਆ ਤੇ ਬਹੁਤ ਹੀ ਸੋਹਣੀ ਲੋਕੇਸ਼ਨ ਵਾ। ਤੇ ਚੱਲਦੇ ਆ, ਰਸਤਾ ਦੇਖੋ ਤੁਹਾਡੇ ਸਾਹਮਣੇ ਹੀ ਆ। ਮੀਂਹ ਬਹੁਤ ਪਿਆ ਰਾਤ ਨੂੰ, ਹਲੇ ਵੀ ਸੜਕ ਗਿੱਲੀ ਹੈਗੀ ਆ। ਤੇ ਇਹ ਸਾਨੂੰ ਦਿਖਣਾ ਸ਼ੁਰੂ ਹੋ ਗਿਆ ਉਹ ਡੈਮ, ਜਿਹਦਾ ਨਾਂ ਹੈ ਚਮੇਰਾ ਡੈਮ। ਡੈਮ ਪਾਰ ਕਰਕੇ ਨਾਲੇ ਬਹੁਤ ਸੋਹਣਾ ਪਿੰਡ ਆਇਆ। ਪਿੰਡ ਤੁਹਾਡੇ ਸਾਹਮਣੇ, ਇੰਨਾ ਕੁ ਸੋਹਣਾ ਪਿੰਡ ਆ, ਜੋ ਕਿ ਪਿੰਡ ਦਾ ਨਾਮ ਹੈਗਾ ਤਲੇੜੂ। ਤੇ ਇਹਦੇ ਨੀਚੇ ਇੱਕ ਬਣਿਆ ਹੋਇਆ ਵਿਊ ਪੁਆਇੰਟ, ਬਹੁਤ ਹੀ ਸੋਹਣਾ ਆ। ਨੀਚੇ ਨੂੰ ਚੱਲਦੇ ਆ, ਦੇਖਦੇ ਆ ਕਿੰਨਾ ਕੁ ਸੋਹਣਾ ਹੈਗਾ ਇਹ ਵਿਊ ਪੁਆਇੰਟ। ਲਓ ਜੀ, welcome to ਤਲੇੜੂ। ਸਾਹਮਣੇ ਵਿਊ ਪਹਾੜਾਂ ਦੇ ਵਿੱਚ, ਕਿਆ ਸੋਹਣੀ ਲੇਕ ਵਾ, ਲਿਖਿਆ ਹੋਇਆ ਚਮੇਰਾ ਪਾਵਰ ਸਟੇਸ਼ਨ 1। ਕਿਆ ਬਾਤ ਆ, ਵਾਕਈ ਬੜੀ ਅੱਛੀ ਲੋਕੇਸ਼ਨ ਆ। ਦੂਰ ਦੂਰ ਤੱਕ ਪਾਣੀ, ਸੱਜੇ ਪਾਸੇ ਰੱਖੀਆਂ ਹੋਈਆਂ ਕਿਸ਼ਤੀਆਂ। ਜੇ ਕਿਸੇ ਨੇ ਇਸ ਲੇਕ ਦਾ ਵਿਊ ਦੇਖਣਾ ਆ, ਉਹ ਕਿਸ਼ਤੀਆਂ ਦੇ ਵਿੱਚ ਵੀ ਬੋਟਿੰਗ ਕਰ ਸਕਦਾ ਆ। ਸਾਥੀਓ, ਬੈਰਾਗੜ੍ਹ ਤੋਂ 20 ਕੁ ਕਿਲੋਮੀਟਰ ਪਿੱਛੇ ਇੱਕ ਪਿੰਡ ਆਂਦਾ ਡੋਂਗਰੀ, ਤੇ ਲੋਕੇਸ਼ਨ ਬੜੀ ਸੋਹਣੀ ਆ, ਬਹੁਤ ਹੀ ਸੋਹਣੀ ਲੋਕੇਸ਼ਨ ਆ। ਇੰਨੀ ਕੁ ਸੋਹਣੀ ਲੋਕੇਸ਼ਨ ਆ ਕਿ ਖੜ੍ਹਨ ਲਈ ਇੱਥੇ ਮਜਬੂਰ ਹੋ ਗਏ। ਤੇ ਸਾਥੀਓ, ਜਿਉਂ-ਜਿਉਂ ਸੱਚ ਪਾਸ ਦੇ ਨੇੜੇ ਵੱਲ ਨੂੰ ਵਧ ਰਹੇ ਆ, ਉਚਾਈ ਵੱਲ ਨੂੰ ਜਾ ਰਹੇ, ਲੋਕੇਸ਼ਨ ਬੜੀ ਸੋਹਣੀ ਆ ਰਹੀ ਆ। ਖੱਬੇ ਪਾਸੇ ਮੱਕੀ ਦੇ ਖੇਤ, ਉਸੇ ਤਰ੍ਹਾਂ ਸੱਜੇ ਪਾਸੇ ਹੈਗੀਆਂ ਡੂੰਘੀਆਂ ਖਾਈਆਂ। ਤੇ ਸਾਡੀ ਬਾਈਕ ਚੱਲਦੀ ਪਈ ਆ ਪੂਰੀ ਸਪੀਡ ਉੱਤੇ, ਪਰ ਜ਼ੋਰ ਬਾਈਕ ਦਾ ਜ਼ਰੂਰ ਲੱਗਦਾ ਪਿਆ ਕਿਉਂਕਿ ਚੜ੍ਹਾਈ ਹੈਗੀ ਤਿੱਖੀ। ਸੱਜੇ ਪਾਸੇ ਪੂਰਾ ਮਨਮੋਹਕ ਦ੍ਰਿਸ਼ ਆ, ਕਿਆ ਬਾਤ ਆ ਬਾਈ। ਤੇ ਬਾਈਕ ਨੇ ਕੱਢਿਆ ਹੋਇਆ ਪੂਰਾ ਧੂੰਆਂ, ਕਿਉਂਕਿ ਚੜ੍ਹਾਈ ਹੈਗੀ ਤਿੱਖੀ, ਜ਼ੋਰ ਤਾਂ ਬਾਈਕ ਦਾ ਲੱਗਣਾ ਹੀ ਆ। ਹੋਰ ਅੱਗੇ ਆ ਕੇ ਸਾਡੇ ਕੋਲ ਹੁਣ ਆ ਗਿਆ ਇੱਕ ਉਸ ਤੋਂ ਵੀ ਸੋਹਣਾ ਦ੍ਰਿਸ਼, ਯਾਨੀ ਕਿ ਕੁਦਰਤ ਦੀ ਉਹ ਸੁੰਦਰਤਾ, ਕਿਆ ਬਾਤ ਆ। ਪੂਰਾ ਜੰਗਲ ਆਲੇ ਦੁਆਲੇ, ਕੋਈ ਘਰ ਨਹੀਂ, ਕੋਈ ਕੁਛ ਨਹੀਂ, ਕੋਈ ਬੰਦਾ ਨਹੀਂ ਆ ਰਿਹਾ, ਕੋਈ ਗੱਡੀ ਨਹੀਂ ਆ ਰਹੀ, ਬਸ ਆਹ ਛੋਟਾ ਜਿਹਾ ਰੋਡ ਆ ਤੇ ਜੰਗਲ ਦੇ ਵਿੱਚੋਂ ਜੰਗਲ ਨੂੰ ਕਰ ਰਹੇ ਹਾਂ ਪੂਰਾ ਕ੍ਰੋਸ। ਕਿਆ ਬਾਤ ਆ।
ਕੁਦਰਤ ਦੇ ਪੂਰੇ ਨਜ਼ਾਰੇ ਆ ਬਾਈ ਜੀ ਇੱਥੇ। ਲੈ ਵੀ, ਇੱਥੇ ਢਾਬਾ ਆਇਆ ਇੱਕ ਛੋਟਾ ਜਿਹਾ, ਇੱਕੋ ਹੀ ਢਾਬਾ। ਕੀ ਨਾਮ ਬਾਊ ਜੀ ਢਾਬੇ ਕਾ?
शर्मा ढाबा है।
ਸ਼ਰਮਾ ਜੀ, ਸ਼ਰਮਾ ਜੀ ਦਾ ਢਾਬਾ ਆ।
रानीकोट।
ਰਾਣੀਪਾਲ?
रानीकोट।
ਰਾਣੀਪੋਲ। ਬੜੀ ਅੱਛੀ ਲੋਕੇਸ਼ਨ ਆ। ਅੱਗੇ ਸੱਚ ਪਾਸ ਹੀ ਆਪਾਂ ਨੂੰ ਖਾਣ ਪੀਣ ਨੂੰ ਮਿਲਣਾ। ਬਾਊ ਜੀ ਲਗਾ ਰਹੇ ਆ ਬੰਦ ਗੋਭੀ ਨੂੰ ਤੜਕਾ। ਕਿਆ ਬਾਤ ਆ, ਬੜੀ ਅੱਛੀ ਸਮੈਲ ਆ ਰਹੀ ਆ, ਉਹ ਵੀ ਦੇਸੀ ਚੁੱਲ੍ਹੇ ਦੇ ਉੱਤੇ। ਕਿਆ ਬਾਤ ਆ। बाबू जी, कितना समय हो गया आपको यहाँ पे?
हाँ, 6-7 साल हो गए।
6-7 साल हो गए।
हाँ जी।
तो अभी टूरिस्ट आ रहे हैं कि नहीं, कम हो गए?
टूरिस्ट तो अभी कम है, पर चलता है, टूरिस्ट भी चलता है, अभी भी चलता है, रोड खुला है ये साथ।
खुला है रोड ना। अभी सितंबर अक्टूबर में बंद होगा।
मई जून पे काफ़ी रश होता है।
मई जून में काफ़ी रश होता है ना, तो चलता रहता है, रूटीन में एवरेज चलती रहती है ना।
हाँ जी।
क्या नाम सर आपका?
मेरा नाम संतराम।
ਸੰਤਰਾਮ ਸ਼ਰਮਾ ਜੀ ਨਾ, ਕਿਆ ਬਾਤ ਹੈ। ਬੜਾ ਅੱਛਾ ਲੱਗਿਆ ਤੁਹਾਨੂੰ ਮਿਲ ਕੇ ਇੱਥੇ, ਕਿਉਂਕਿ ਦੇਸੀ ਚੁੱਲ੍ਹੇ ਉੱਤੇ ਸਬਜ਼ੀ ਬਣਾ ਰਹੇ, ਗੋਭੀ ਦੀ ਤੜਕਾ ਲਗਾ ਰਹੇ ਆ। ਬੜਾ ਅੱਛਾ ਢਾਬਾ ਹੈ, ਚਾਹ ਚੂਹ ਪੀਣ ਲਈ ਰੁਕੇ ਇਹਨਾਂ ਕੋਲ, ਲੋਕੇਸ਼ਨ ਬੜੀ ਅੱਛੀ ਆ। ਲੋ ਵੀ ਆ ਗਿਆ ਪੂਰਾ ਆਫ ਰੋਡ, ਗੱਡੀ ਚਲਾਣੀ ਹੋ ਗਈ ਹੋਰ ਵੀ ਮੁਸ਼ਕਿਲ, ਪਰ ਚੱਲਦੇ ਆ। ਜ਼ੋਰ ਬਾਈਕ ਦਾ ਲੱਗਦਾ ਪਿਆ ਆ। ਕਿਆ ਬਾਤ ਆ, ਰਸਤਾ ਪੂਰਾ ਕੱਚਾ ਆ। ਬੱਸ ਨੇ ਕ੍ਰੋਸ ਕੀਤਾ ਬੜੀ ਮੁਸ਼ਕਿਲ, ਬੜੀ ਬੱਸ ਵਿਚਾਰਾ ਬੱਸ ਵੀ ਹੌਲੀ ਲੈ ਕੇ ਗਿਆ, ਕਿਉਂਕਿ ਰਸਤਾ ਐਕਚੁਅਲ ਦੇ ਵਿੱਚ ਹੀ ਬੜਾ ਡੇਂਜਰਸ ਹੈਗਾ ਆ, ਤੁਹਾਡੇ ਸਾਹਮਣੇ ਹੀ ਆ। ਸਾਥੀਓ, ਜਿਉਂ-ਜਿਉਂ ਆਪਾਂ ਸੱਚ ਪਾਸ ਦੇ ਨਜ਼ਦੀਕ ਆ ਰਹੇ ਹਾਂ, ਬੜਾ ਸੋਹਣਾ ਵਿਊ, ਜਿੱਦਾਂ ਕਿ ਝਰਨੇ ਦੇਖੋ, ਇੱਧਰ ਝਰਨਾ ਵਗਦਾ ਨੀਚੇ ਆਉਂਦਾ, ਫਿਰ ਉਹ ਉੱਪਰ ਝਰਨਾ ਆ ਬੱਦਲਾਂ ਦੇ ਵਿੱਚ, ਤੇ ਆਹ ਝਰਨੇ ਇਕੱਠੇ ਹੋ ਕੇ ਸਾਰੇ ਐ ਚਿੱਟੀ ਬਰਫ਼ ਵਾਂਗੂ, ਕਿਆ ਬਾਤ ਆ। ਤੇ ਝਰਨੇ ਆ ਥੱਲੇ ਇਕੱਠੇ ਹੋ ਕੇ ਆ ਦਰਿਆ ਆ, ਜਿੱਦਾਂ ਤੁਹਾਨੂੰ ਆਵਾਜ਼ ਸੁਣਦੀ ਆ। ਤੇ ਆਹ ਇੱਕ ਦਰਿਆ 'ਚ ਵੜਦੇ ਆ, ਆਵਾਜ਼ ਬਹੁਤ ਵਧੀਆ ਆ ਰਹੀ ਆ। ਜਿਉਂ ਇੱਥੇ ਝਰਨਿਆਂ ਦਾ ਵਿਊ ਵਧੀਆ, ਉੱਥੇ ਆਹ ਵਿਊ ਵੀ ਬਹੁਤ ਵਧੀਆ ਆ। ਬਹੁਤ ਅੱਛੀ ਲੋਕੇਸ਼ਨ ਆ ਤੇ ਰਸਤਾ ਸਾਰਾ ਹੈਗਾ ਇਦਾਂ, ਤੇ ਹੈਗਾ ਥੋੜਾ ਰਿਸਕੀ, ਕਿਉਂਕਿ ਸਾਰੀ ਸੜਕ ਹੈਗੀ ਕੱਚੀ। ਤੇ ਆਪਣੇ ਸਾਥੀ ਵੀ ਪੂਰੇ ਝਰਨਿਆਂ ਦਾ ਲੈਂਦੇ ਆ ਵਿਊ। ਸਾਡੇ ਦੋ ਸਾਥੀ ਨਵੇਂ ਆਏ ਆ, ਸਰਦਾਰ ਜੀ। ਸਰਦਾਰ ਜੀ, ਕੀ ਨਾਂ ਤੁਹਾਡਾ?
ਪਰਮਜੀਤ ਸਿੰਘ।
ਪਰਮਜੀਤ ਸਿੰਘ ਜੀ, ਬੜੇ ਅੱਛੇ ਸਾਥੀ ਨੇ, ਇਹ ਵੀ ਮਾਸਟਰ ਨੇ, ਮਾਸਟਰ ਮੈਥ ਵਾਲੀ ਦੇ ਦੋਸਤ। ਤੇ ਆਹ ਬਾਈ ਜੀ ਸਾਡੇ, ਕੀ ਬਾਈ ਜੀ ਨਾਂ ਤੁਹਾਡਾ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਸਾਰੇ ਮੰਡੀ ਗੋਬਿੰਦਗੜ੍ਹ ਤੋਂ ਆ।
ਤੇ ਆਪਣੇ ਪਿੱਛੇ ਉਹੀ ਝਰਨਾ ਜਿਹੜਾ ਆਪਾਂ ਬੜੀ ਦੂਰ ਤੋਂ ਦੇਖਿਆ ਸੀਗਾ। ਆਵਾਜ਼ ਬੜੀ ਸੋਹਣੀ ਹੈ ਝਰਨੇ ਦੀ। ਕਿੰਨਾ ਵਧੀਆ ਵਿਊ ਆ, ਕਿਆ ਬਾਤ ਆ। ਐਂਡ ਬਹੁਤ ਸੋਹਣਾ ਵਿਊ ਆ, ਨਜ਼ਾਰੇ ਆ ਵੀ ਪੂਰੇ। ਇੱਥੇ ਆ ਕੇ ਮੌਸਮ ਬਦਲ ਗਿਆ, ਐਨ ਧੁੰਦ ਹੋ ਗਈ। ਅਸਲ 'ਚ ਇਹ ਧੁੰਦ ਨਹੀਂ ਹੈਗੇ, ਇਹ ਹੈਗੇ ਬੱਦਲ, ਕਿਉਂਕਿ ਕਾਫੀ ਹਾਈਟ ਤੇ ਆ। ਤੇ ਪੂਰਾ ਪੱਥਰਾਂ ਦਾ ਪਹਾੜ ਆ, ਉਹੀ ਕੱਚਾ ਰਸਤਾ, ਬਾਈਕ ਦਾ ਲੱਗਦਾ ਪਿਆ ਜ਼ੋਰ। ਕਿਆ ਬਾਤ ਆ ਬਈ। ਸਿਰਫ ਸੜਕ ਦਿਖਦੀ ਪਈ ਆ। ਬਹੁਤ ਖਤਰਨਾਕ ਰਸਤਾ ਬਾਈ। ਕਿਆ ਬਾਤ ਆ। ਚੱਕ ਤੇ ਇਹ ਆ ਸੱਚ ਪਾਸ ਕਰਤਾ 4500 ਮੀਟਰ ਤੇ। ਲੈ ਬਾਈ, ਕਿਆ ਨਜ਼ਾਰਾ। ਓਏ ਹੋਏ ਹੋਏ, ਸੱਚ ਪਾਸ। ਬਹੁਤ ਸੋਹਣਾ ਵਿਊ ਆ ਬਾਈ ਸੱਚ ਪਾਸ ਦਾ। ਕਿਆ ਬਾਤ ਆ। ਫੋਟੋ ਸ਼ੂਟ। 4500 ਮੀਟਰ ਦੀ ਉਚਾਈ, ਬਹੁਤ ਸੋਹਣਾ ਵਿਊ ਆ ਸੱਚ ਪਾਸ। ਕਿਆ ਬਾਤ ਆ। ਤੇ ਪੂਰਾ ਬੱਦਲ, ਕਿਆ ਬਾਤ ਆ ਬਾਈ, ਬੱਦਲ ਹੀ ਬੱਦਲ ਆਲੇ ਦੁਆਲੇ, ਪੂਰਾ ਨਜ਼ਾਰਾ ਆ। ਅੱਛਾ, ਇੱਕ ਚੀਜ਼ ਇਹਦੇ ਵਿੱਚ ਦੇਖਣ ਵਾਲੀ ਹੈਗੀ ਆ, ਆਪਾਂ ਹੁਣ ਤੱਕ ਕਰ ਚੁੱਕੇ ਆ ਉਮਲਿੰਗਲਾ ਪਾਸ, ਲੇਹ ਲਦਾਖ, ਸਪੀਤੀ, ਕਾਜ਼ਾ, ਕਾਜ਼ਾ ਤੋਂ ਮਨਾਲੀ ਤੇ ਗੁਰੇਜ ਵੈਲੀ। ਪਰ ਜਿਹੜਾ ਇਹੋ ਜਿਹੇ ਪਹਾੜ ਆ ਨਾ, ਤੇ ਜਿਹੜਾ ਰਸਤਾ ਆ ਇਹੋ ਜਿਹਾ, ਬਹੁਤ ਖਤਰਨਾਕ ਆ। ਤੇ ਕਿਆ ਬਾਤ ਆ, ਬਹੁਤ ਵਧੀਆ ਵਿਊ ਆ। ਇਹੋ ਜਿਹੇ ਪੱਥਰ ਵਾਲੇ ਪਹਾੜ, ਇੰਨਾ ਖਤਰਨਾਕ ਰਸਤਾ, ਪੂਰਾ ਵਧੀਆ ਵਿਊ ਆ, ਐਂਡ ਨਜ਼ਾਰੇ ਆ। ਤੇ ਸੱਚ ਪਾਸ ਤੋਂ ਬਾਅਦ ਆਪਾਂ ਜਾਣਾ ਹੈ ਹੁਣ ਪਾਂਗੀ ਵੈਲੀ, ਪਾਂਗੀ ਤੋਂ ਕਿਲਾਰ। ਇੱਥੇ ਸੱਚ ਪਾਸ ਤੇ ਇੱਕੋ ਹੀ ਢਾਬਾ ਆ ਤੇ ਉੱਥੋਂ ਆਪਾਂ ਪੀਂਦੇ ਆ ਚਾਹ, ਤੇ ਇੱਥੇ ਭੈਣ ਜੀ ਬੈਠੇ ਆ। ਅੱਛਾ ਦੀਦੀ, ਇਕੱਠੀ ਬਣਾ ਲੈਂਦੇ ਹੋ ਚਾਹ ਤੁਸੀਂ?
नहीं।
ਇਹ क्या है?
पानी गर्म होता।
ਅੱਛਾ, ਪਾਣੀ ਗਰਮ ਕਰਦੇ ਤੁਸੀਂ, ਹੈ ਨਾ, ਆਪਣੇ ਪੀਣ ਲਈ, ਹੈ ਨਾ?
जल्दी होता है ना चाय बनने में।
अच्छा, अच्छा, अच्छा।
चाय मैगी जल्दी।
अच्छा, चाय जल्दी, मैगी, खाना जल्दी बन जाता है। रोटी तो नहीं मिलती यहाँ पे?
रोटी कम ही बनाते हैं।
कम, ज़्यादातर मैगी, मैगी चाय है ना। जून को यहाँ पे आते हो, है ना, और अक्टूबर तक, है ना?
ਚਾਹ ਬਹੁਤ ਵਧੀਆ ਬਣਾਈ ਸਿਸਟਰ ਨੇ। ਲਓ ਜੀ, ਇੱਕੋ ਹੀ ਢਾਬਾ ਇੱਥੇ, ਠਾਕੁਰ ਢਾਬਾ। ਤੇ ਠੰਡ ਹੈਗੀ ਜ਼ਿਆਦਾ, ਕਾਂਬਾ ਛੱਡਦਾ। ਤੇ ਤਿਆਰ ਆ ਬਾਈ ਸਾਰੇ, ਆਪਾਂ ਵੀ ਚੱਲਦੇ ਗਾਂਹ ਨੂੰ, ਦੇਖਦੇ ਆ ਹੋਰ ਹੈ ਕਿਆ। ਤੇ ਬਾਏ ਬਾਏ ਸੱਚ ਪਾਸ। ਪੂਰਾ ਬਰਫ਼ ਦਾ ਮੈਦਾਨ ਬਣਿਆ ਹੋਇਆ, ਝਰਨੇ ਹੀ ਝਰਨੇ ਬਾਈ ਮਿੱਤਰੋ। ਓਏ ਹੋਏ, ਬਹੁਤ ਡੇਂਜਰਸ ਰੋਡ ਆ ਬਾਈ ਇਹ। ਆਰਾਮ ਨਾਲ ਚੱਲਣਾ ਇੱਥੇ। ਤੂੰ ਚਲਾ। ਲੈ ਵੀ ਅਮਨ, ਤੇਰੇ ਤੋਂ ਨਹੀਂ ਚੱਲਦਾ ਇਹ ਬਾਈ, ਉਤਰ ਜਾ ਨੀਚੇ। ਕੰਮ ਹੈਗਾ ਖਰਾਬ ਬਾਈ। ਇਹ ਕਿਹੜਾ ਰੋਡ ਆ? ਹੈ ਕੋਈ ਰੋਡ ਇਹ? ਰੋਡ ਕਿਸੇ ਨੂੰ ਦਿਖਦਾ? ਮੈਨੂੰ ਨਹੀਂ ਰੋਡ ਦਿਖਦਾ ਬਾਈ ਇਹ, ਹੈਂ। ਤੇ ਬਾਈ ਦੇਖ ਲਓ, ਇਹ ਰੋਡ ਆ ਕਿਲਰ ਦਾ, ਸੱਚ ਪਾਸ ਤੋਂ ਕਿਲਰ ਵਾਲਾ ਰੋਡ ਇਹ ਆ, ਜਿੱਥੇ ਦਿਖਦਾ ਹੀ ਨਹੀਂ ਰੋਡ, ਬਸ ਪੱਥਰ ਹੀ ਪੱਥਰ ਆ। ਅਮਨ ਨੇ ਕਰਤੇ ਹੱਥ ਖੜੇ ਤੇ ਕਰਦੇ ਆ ਟਰਾਈ ਆਪਾਂ ਫਿਰ। ਗਲਾ ਬਹਿ ਗਿਆ ਬਾਈ, ਮੌਸਮ ਠੰਡਾ ਹੈ, ਬਹੁਤ ਠੰਡ ਲੱਗਦੀ ਉਰੇ ਵੀ। ਹਾਏ ਹਾਏ ਹਾਏ, ਕਿਆ ਬਾਤ ਆ। ਤੇ ਸਾਥੀਓ, ਹੁਣ ਪਹੁੰਚੇ ਅਸੀਂ ਕਿਲਾੜ। ਕਿਲਾੜ ਪਹੁੰਚੇ ਆ ਸੱਚ ਪਾਸ ਤੋਂ ਹੁੰਦੇ ਹੋਏ। ਸੱਚ ਪਾਸ ਤੁਹਾਨੂੰ ਦਿਖਾਇਆ, ਬਹੁਤ ਹੀ ਆਫ ਰਸਤਾ ਸੀਗਾ।
ਜਿੰਨਾ ਕਿ ਕਾਜਾ ਤੋਂ ਮਨਾਲੀ ਲੋਕ ਜਾਂਦੇ ਆ, ਉਹ ਵੀ ਬਹੁਤ ਆਫ ਆ, ਪਰ ਉਸ ਤੋਂ ਵੀ ਡਬਲ ਆਫ ਰਸਤਾ ਇਹ ਸੀਗਾ। ਇੰਨਾ ਆਫ ਰੋਡ ਸੀਗਾ ਕਿ ਬਾਈਕ ਚੜ੍ਹਦੀ ਚੜ੍ਹਦੀ ਬੈਕ ਆ ਜਾਂਦੀ ਸੀਗੀ, ਔਰ ਜੇ ਉਤਰਾਈ ਵੱਲ ਨੂੰ ਹੋਏ ਤਾਂ ਸਲਿੱਪ ਹੋਣ ਦਾ ਬਹੁਤ ਡਰ ਸੀ। ਬੜਾ ਔਖਾ ਲੈ ਕੇ ਆਏ ਆ। ਤੇ ਫਿਲਹਾਲ ਚਲੋ ਹੁਣ ਪਹੁੰਚਿਆ ਕਿਲਾੜ। ਤੇ ਸਾਥੀਓ, ਕੱਲ੍ਹ ਨੂੰ ਆਪਾਂ ਜਾਣਾ ਆ ਸੁਰਾਲ ਭਟੋਰੀ ਤੇ ਉੱਥੇ ਕਰਨੀ ਹੈ ਕੈਂਪਿੰਗ ਤੇ ਕਰਾਂਗੇ ਆਲੇ ਦੁਆਲੇ ਦੇ ਵਿਊ ਨੂੰ ਐਕਸਪਲੋਰ। ਤੇ ਮਿਲਦੇ ਆ ਫਿਰ ਕੱਲ੍ਹ ਦੀ ਵੀਡੀਓ ਵਿੱਚ। ਜੇ ਤੁਹਾਨੂੰ ਅੱਜ ਦੀ ਵੀਡੀਓ ਅੱਛੀ ਲੱਗੀ, ਇਹ ਸੱਚ ਪਾਸ ਦਾ ਸਾਡੀ ਜਿਹੜੀ ਰਾਈਡ ਸੀਗੀ ਅੱਛੀ ਲੱਗੀ, ਤਾਂ ਕਿਰਪਾ ਕਰਕੇ ਕਰ ਦਿਓ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।